ਇਹ ਇਹ ਮੇਰੀ ਭੈਣ ਦੀ ਆਵਾਜ਼ ਆ, ਇਹ ਇਹਨਾਂ ਦੀ ਆਵਾਜ਼ ਦਾ ਪ੍ਰਭਾਵ ਆ, ਇਹ ਗਾਇਕੀ ਆ।
ਨਹੀਂ, ਇਹ ਪ੍ਰਭਾਵ ਹੈ ਮੇਰੇ ਮੇਰੇ ਭਰਾ ਭੈਣ ਭਰਾਵਾਂ ਦਾ ਜੋ ਤੁਸੀਂ ਸਾਥ ਦੇ। ਮੈਂ, ਮੈਂ ਸੱਚ ਰੱਬ ਦੇ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੀ ਹਾਂ, ਮੈਨੂੰ ਸਭ ਛੱਡ ਗਏ, ਲੇਕਿਨ ਤੁਸੀਂ ਫਿਰ ਮੈਨੂੰ ਫਿਰ ਜਿੰਦਾ ਕਰ।
ਇਹ ਚੰਦਰਕਾਂਤਾ ਕਪੂਰ ਨੇ, ਇਹ ਉਹ ਚੰਦਰਕਾਂਤਾ ਕਪੂਰ ਨੇ ਜਿਹੜੇ ਇਸ ਵੇਲੇ ਬਿਰਧ ਆਸ਼ਰਮ ਦੇ ਵਿੱਚ ਆ, ਜਿਹੜੇ ਰੋਟੀ ਟੁੱਕ ਤੋਂ ਆਵਾਜ਼ਾਰ ਆ। ਤੇ ਮੈਂ ਤੇ ਅਸੀਂ ਵਾਅਦਾ ਕੀਤਾ ਇਹਨਾਂ ਦੇ ਨਾਲ ਵੀ ਸਾਡੇ ਪੰਜਾਬੀ ਭੈਣਾਂ ਵੀਰ ਆ ਜਿਹੜੇ, ਉਹ ਇਹਨਾਂ ਦੇ ਇਹਨਾਂ ਦਿਨਾਂ ਨੂੰ ਬਦਲਣਗੇ। ਸਾਡੀ ਇੱਜ਼ਤ ਰੱਖਿਓ, ਬਸ ਸਾਡੀ ਲਾਜ ਰੱਖਿਓ। ਅਸੀਂ ਵਾਅਦਾ ਕੀਤਾ। ਇਹਨਾਂ ਨੇ ਉਹ ਉਹ ਗੀਤ ਗਾਏ ਆ ਜਿਹੜੇ ਤੁਹਾਨੂੰ ਚੇਤੇ ਨਹੀਂ ਗਏ। ਇਹਨਾਂ ਨੇ ਬਾਕਮਾਲ ਗਾਇਕੀ ਪੇਸ਼ ਕੀਤੀ ਹੁਣ ਤੱਕ। ਇਹਨਾਂ ਨੂੰ ਅਸੀਂ chajj da vichar ਦੇ ਵਿੱਚ ਲੈ ਕੇ ਆ ਰਹੇ ਹਾਂ ਕੁਝ ਦਿਨਾਂ ਤੱਕ। ਹਰਮਨ ਸਿੰਘ ਜੀ ਤੇ ਮੈਂ ਲੈ ਕੇ ਆ ਰਹੇ ਹਾਂ। ਇਹਨਾਂ ਨੇ ਪੂਰਨ ਸ਼ਾਹ ਕੋਟੀ ਸਾਹਿਬ ਦੇ ਨਾਲ ਤੇ ਬਹੁਤ ਸਾਰੇ ਹੋਰ ਐਲਪੀ ਰਿਕਾਰਡ ਗਾਏ ਆ। ਅੱਜ ਕੋਈ ਨਹੀਂਗਾ, ਇਕੱਲੇ ਆ, ਪਰ ਆਪਾਂ ਸਾਰੇ ਆ।
ਆ, ਆ, ਮੈਂ ਕੱਲੀ ਨਹੀਂ।
ਲਾਲ ਲਾਲ ਲਾਲ, ਦੋ, ਦੋ ਸ਼ਬਦ ਗਾ ਦੋ।
ਹਾਂ ਹਾਂ।
ਲਾਲ ਲਾਲ ਲਾਲ।
ਲਾਲ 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 ਮੇਰਾ
ਹਾਂ,
ਚਿੱਤ ਮਾਹੀ ਦੇ ਨਾਲ, ਮੇਰੀਆਂ ਲਾਲ ਵੰਗਾਂ, ਹਾਏ ਕਿਸ ਘੜੀਆਂ ਕਢਵਾਈਆਂ ਵੰਗਾਂ, ਹਵਾਈ ਜਹਾਜ਼ ਵਿੱਚ ਆਈਆਂ ਮੇਰੀਆਂ ਲਾਲ ਵੰਗਾਂ।
ਵਾਹ ਵਾਹ ਵਾਹ
ਲਾਲ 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 ਮੇਰਾ ਚਿੱਤ ਸੋਹਣੇ ਦੇ ਨਾਲ, ਮੇਰੀਆਂ ਲਾਲ ਵੰਗਾਂ।
ਵਾਹ ਭੈਣੇ ਵਾਹ ਵਾਹ, ਕੀ ਬਾਤ ਆ, ਕੀ ਬਾਤ ਆ। ਫੇਰ ਤੁਸੀਂ ਇਹ ਗੱਲ ਕਹਿੰਦੇ ਹੋ,
ਇਹ ਮੇਰਾ ਭਰਾ ਗਵਾ ਦਿੰਦਾ ਹੈ, ਵੈਸੇ ਮੈਂ ਰ- ਰਹੀ ਨਹੀਂ ਗਾਉਣ ਵਾਲੀ ਗਾਇਕੀ ਉਹ।
ਨਹੀਂ ਨਹੀਂ, ਤੁਸੀਂ ਬਹੁਤ ਕਮਾਲ ਆ। ਫੇਰ ਅਸੀਂ ਇਸ ਗੱਲ ਦਾ ਲਾਂਭਾ ਦਿੰਨੇ ਆ, ਲੋਕ ਗੀਤਾਂ ਨੂੰ ਕੋਈ ਗਾਉਂਦਾ ਨਹੀਂ। ਇਹਨਾਂ ਨੇ ਲੋਕ ਗੀਤਾਂ ਤੋਂ ਬਿਨਾਂ ਕੁਝ ਗਾਇਆ ਹੀ ਨਹੀਂ। ਤੇ ਇਹਨਾਂ ਨੂੰ ਇਹ ਲੱਗਦਾ ਜੀ ਕਿ ਮੈਂ ਉਹ ਗਾਇਆ, ਇਸ ਕਰਕੇ ਮੈਨੂੰ ਸਜ਼ਾ ਮਿਲੀ ਆ।
ਇੱਕ ਮੈਂ ਹਾਂ ਬਿਲਕੁਲ ਬਿਲਕੁਲ।
ਆਪਾਂ ਇਹਨਾਂ ਨੂੰ ਅਹਿਸਾਸ ਨਹੀਂ ਹੋਣ ਦੇਣਾ।
ਇੱਕ ਮੈਂ ਗਾਇਆ ਸੀ, ਹਰਿਆ ਨੀ ਮਾਏ ਹਰਿਆ ਨੀ ਭੈਣੇ, ਹਰਿਆ ਤੇ ਭਾਗੀ ਪਰਿਆ ਨੀ ਹਾਂ, ਜਿਸ ਦਿਹਾੜੇ ਮੇਰਾ ਹਰਿਆ ਨੀ ਜੰਮਿਆ, ਸੋਇਓ ਦਿਹਾੜਾ ਭਾਗੀ ਪਰਿਆ ਨੀ ਹਾਂ।
ਵਾਹ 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 ਭੈਣੇ ਵਾਹ, ਕੀ ਬਾਤ। ਅਸੀਂ ਫੇਰ ਆਵਾਂਗੇ, ਅਸੀਂ ਫੇਰ ਆਵਾਂਗੇ।
ਅੱਛਾ ਅੱਛਾ, ਓਕੇ, ਜਿਉਂਦਾ ਰਹੋ।
ਤੁਸੀਂ ਚੜ੍ਹਦੀ ਕਲਾ ਚ ਰਹੋ।
ਹਾਏ ਹਾਏ ਰੱਬਾ, ਮੈਂ ਕਹਿੰਦੀ ਹਾਂ ਤੈਨੂੰ ਮੇਰੀ ਵੀ ਉਮਰ ਦੇ ਦੇ ਜੇ ਬਚ ਗਈ ਹੈ ਤਾਂ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅਸੀਂ ਅੱਜ ਨਾ ਅਸਲ ਦੇ ਵਿੱਚ ਆਪਦੇ ਅੱਥਰੂਆਂ ਤੇ ਕਾਬੂ ਰੱਖ ਕੇ ਇੰਟਰਵਿਊ ਕੀਤੀ ਹੈ। ਨਹੀਂ ਤਾਂ ਫਿੱਸ ਪੈਣਾ ਸੀ, ਫਿੱਸੇ ਵੀ ਆ, ਪਰ ਅਸੀਂ ਉਵੇਂ ਨਹੀਂ ਹੋਣ ਦਿੱਤਾ ਵੀ ਭਾਈ ਅੱਖਾਂ ਗਿੱਲੀਆਂ ਹੋਣ, ਪਰ ਬੰਦਾ ਅੰਦਰੋਂ ਪਸੀਜਾ ਜਾਂਦਾ ਨਾ, ਤੇ ਤੁਹਾਡੀਆਂ ਅੱਖਾਂ ਵਿੱਚ ਜਿਹੜੀ ਚਮਕ ਮਰ ਗਈ ਹੈ, ਇਹਨੂੰ ਆਪਾਂ ਜਿਉਂਦੀ ਕਰਨਾ ਬਸ।
ਉਸੀ ਜਗ੍ਹਾ ਚੱਲ। ਹਾਏ ਰੱਬਾ, ਮੈਂ ਮਰ ਜਾਵਾਂ ਸੱਚੀ। ਬੈਠ ਚਲ।
ਸ਼ੁਕਰੀਆ,
ਅੱਛਾ ਬੇਟੇ, ਪਤਾ ਕੀ ਗੱਲ, ਤੁਸੀਂ ਮੈਨੂੰ ਜਿੰਦਾ ਹੀ ਕਰ ਦਿੱਤਾ ਸੱਚੀ। ਇਹ ਬੱਚੇ ਆ ਗਏ, ਸਾਰਿਆਂ ਨੇ ਜਿੰਦੇ ਹੀ ਕਰ ਦਿੱਤੇ। ਕਿਉਂ ਬਈ ਪੁੱਤਰਾ, ਹੈ ਨਾ?
ਹਾਂ
ਹਾਂ, ਆ ਮੇਰੀ ਧੀ ਆ ਗਈ। ਹੈਂ?
ਠੀਕ ਹੈ, ਠੀਕ ਹੈ ਭੈਣੇ, ਆਪਾਂ
ਆ ਬੈਠ। जो किसी के काम ना आ सके, मैं उसी की फसल बहार हूँ।
ਵਾਹ।
Thank you so much. आज आपकी वजह से ही मेरा बॉयफ्रेंड मेरी लाइफ में वापस आ गया है, नहीं तो हमारा ब्रेकअप हो चुका था और मैं बहुत परेशान थी। आपने ही मुझे सही रास्ता दिखाया।
Thank you so much की वजह से मेरे मेरे बॉयफ्रेंड से।